ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕਿਸਾਨ ਵੀਰ, ਦੁਕਾਨਦਾਰ ਵੀਰ ਸ਼ੁਭ ਅਜਨਾਲਾ, ਹੈਪੀ ਦੀ ਹੱਟੀ ਤੋਂ। ਸਾਡੀ ਖੇਤੀਬਾੜੀ ਦੀ ਦੁਕਾਨ, ਜਿਨ੍ਹਾਂ ਕਿ ਮੇਨ ਅਸੀਂ ਖਾਦ ਦਵਾਈਆਂ ਦਾ ਕੰਮ ਕਰਦੇ ਹਾਂ। ਅੱਜ ਤੁਹਾਡੇ ਵਾਸਤੇ ਪੇਸ਼ਕਸ਼ ਹੈ IPL ਦੀ ਨਵੀਂ ਚੀਜ਼ ਵੈਮ Lexa। ਇਸ ਦਾ ਮੇਨ ਮਕਸਦ ਕੀ ਹੈਗਾ? ਮੇਨ ਇਹਦਾ ਮਕਸਦ ਹੈਗਾ ਆਪਣਾ ਪੈਲੀ ਦੀ ਖੁਰਾਕ ਨੂੰ ਪਹਿਲਾਂ ਅਪਟੇਕ ਜੜ੍ਹਾਂ ਦੇ ਨਾਲ ਤੇ ਫਿਰ ਪੱਤਿਆਂ ਦੇ ਨਾਲ ਜੜ੍ਹਾਂ ਨੂੰ ਖੋਲ੍ਹਣਾ। ਇੰਨੇ ਫਾਸਫੋਰਸ ਵਿੱਚ ਜਿੰਨੀ ਵੀ ਚੀਜ਼ਾਂ ਹੈਗੀਆਂ, ਜਿੱਦਾਂ ਅਸੀਂ ਕੋਈ ਡੀਏਪੀ ਪਾਉਂਦੇ ਹਾਂ, ਸੁਪਰ ਪਾਉਂਦੇ ਹਾਂ, ਉਹ ਚੀਜ਼ ਨੂੰ ਇੱਕ ਪੈਲੀ 'ਚ ਖੋਰਨਾ ਤੇ ਨਾਲ ਉਹਦੀ ਅਪਟੇਕ ਐਕਟੀਵਿਟੀ, ਜਿਹੜੀ ਤੁਹਾਨੂੰ ਪਹਿਲਾਂ ਦੱਸਿਆ ਗਿਆ ਸਿਰਫ ਇੱਕ ਤੋਂ ਦੋ ਸੈਕਿੰਡ ਪਹਿਲਾਂ, ਇਹਨੂੰ ਦੀ ਵੈਲਿਊ ਨਹੀਂ ਇੰਨੀ ਵਧਾ ਸਕਦੇ ਹਾਂ ਕਿ ਪੀਪੀਐਮ ਮਾਤਰਾ ਨੂੰ ਬਹੁਤ ਅੱਗੇ ਲੈ ਕੇ ਜਾ ਸਕਦੇ ਹਾਂ। ਖਾਸ ਕਰ ਤੁਹਾਨੂੰ ਇਹਦਾ ਹੋਰ ਦੱਸਾਂਗੇ ਸਾਡੇ ਸੁਖਜੀਤ ਭਾਜੀ, ਜਿਹੜਾ ਕਿ ਇੱਕ ਮਿੰਟ ਸੁਖਜੀਤ ਜੀ ਆਇਓ, ਤੁਹਾਨੂੰ ਦੱਸਾਂ ਇੱਕ ਮਿੰਟ। ਆ ਮੇਰੇ ਵੀਰ ਵੱਡੇ ਗੁਰੂ ਜੀ ਆ ਗਏ ਜੇ, ਇਹ ਤੁਹਾਨੂੰ ਹੋਰ ਦੱਸ ਸਕਦੇ ਜੇ।
ਸਤਿ ਸ਼੍ਰੀ ਅਕਾਲ ਕਿਸਾਨ ਵੀਰਾਂ ਨੂੰ। ਮੇਰਾ ਨਾਮ ਸੁਖਜੀਤ ਸਿੰਘ, ਮੈਂ IPL ਵਿੱਚ ਬਾਇਓਲੋਜੀਕਲ ਵਿੱਚ ਅੱਜ ਤੁਹਾਨੂੰ ਇੱਕ IPL ਦਾ ਪ੍ਰੋਡੈਕਟ Lexa ਵਿਖਾਉਂਦੇ ਆ, ਜੋ ਕਿ ਬਹੁਤ ਹੀ ਕਾਰਗਰ ਹੈ। ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਣੇ ਪੈਲੀ ਵਿੱਚ ਇੱਕ ਤੋਂ ਦੋ ਕਿੱਲੇ ਜ਼ਰੂਰ ਟਰਾਈ ਕਰੋ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ।